ਤੂੰ ਵੀ ਇੱਥੇ ਬੂਹਾ ਡਈ ਖੜਕਾਉਣ, ਚੱਲੀਏ ਹੁਣ ਆਪਾਂ ਕੇ?
ਜਾਣਾ ਹੀ ਆ। ਮੈਂ ਕਿਹਾ ਵੇਖਾਂ ਕੁੜੀ ਨੂੰ ਤੇ ਬੂਹਾ ਖੜਕਾਉਣ ਡਈ ਤੇ ਖੋਲਣ ਨੀ ਡਈ।
ਉਹ ਅੰਦਰ ਲੋਟ ਪੋਟ ਹੋਈ ਹੋਣੀ ਆ।
ਕੀ ਪਤਾ ਸਿਆਪਾ ਖਾਨਾ ਹੁਣ, ਚਲੋ ਆ ਵੀ ਨੀ ਸਾਹਮਣੇ ਦਿਖਣ ਡਏ। ਭੈਣ ਜੀ ਪਤਾ ਨੀ ਕਿੱਥੇ ਗਈ ਤੇ ਭਾਜੀ ਤੇ ਉਹ ਕਿੱਥੇ ਗਏ ਆ?
ਭਾਜੀ ਤੇ ਉਹ ਭਾਜੀ ਤੇ ਤਾਂ ਗਿਆ ਵਾ ਵੀ ਉਹਨਾਂ ਕੋਲ ਗੱਠਾਂ ਜੀਆਂ ਚੁੱਕਣ ਵਾਲੇ ਆਏ ਆ।
ਪ੍ਰਾਹੁਣਾ। ਅੱਛਾ।
ਤੂੰ ਆਂਦਾ ਮੈਂ ਪੈਲੀ ਚੱਲਿਆ ਵਾਂ।
ਅੱਛਾ।
ਤੂੰ ਮੇਰਾ ਖਿਆਲ ਉਹ ਤੇ ਦੋਵੇਂ ਹਿੰਮਤ ਵੀ ਖਰੇ ਨਾਲ ਹੀ ਚੱਲ ਗਿਆ ਵਾ।
ਆਹੋ, ਇਹਨੂੰ ਵੇਖ ਕੇ ਤੇ ਮੁੜ ਕੇ ਫਿਰ ਮੈਂ ਭੈਣ ਜੀ ਨੂੰ ਕਹਿੰਦੀ ਆ ਕਿ ਚੰਗਾ ਭੈਣ ਜੀ ਚੱਲੀਏ ਫਿਰ ਅਸੀਂ ਜਾਣਾ ਹੈ।
ਉਹ ਛੱਡ ਗਾ, ਆਪਾਂ ਚੱਲੀਏ ਅੰਦਰ।
ਨਹੀਂ, ਹਾਏ ਹਾਏ। ਕੀ ਕਰਨ ਆ ਗਏ? ਕੀ ਆਖੇ ਸਾਨੂੰ? ਬੂਹਾ ਨੀ ਖੋਲਣ ਡਈ, ਇਹਨੂੰ ਹੁੰਦੀ ਉਹ ਆਖੇ ਹਨ ਕੀ ਕਰਨ ਡਈ ਅੰਦਰ?
ਤਿਆਰ ਹੋਣ ਡਈ, ਤਿਆਰ ਹੋਣ ਡਈ ਆ।
ਬੂਹਾ ਹੀ ਨਹੀਂ ਖੋਲਿਆ ਤੂੰ ਤੇ।
ਹੌਲੀ ਗੱਲ ਕਰੋ। ਕੀ ਤਿਆਰ ਹੋਣ ਡਈ? ਕੀ ਤੂੰ ਘੋੜੇ ਬੀੜ ਨੇ ਤਿਆਰ ਹੋਣ ਨੂੰ?
ਪਤਾ ਨੀ ਕੀ ਕਰਨ ਆ ਗਏ ਇੱਥੇ।
ਨਹੀਂ ਭੈਣਾ, ਕਿਤੇ ਕਾਹਨੂੰ ਆ ਗਏ ਆ?
ਜਾਨ ਖਾਧੀ ਆ।
ਸਾਨੂੰ ਤੇ ਆਉਣਾ ਨਹੀਂ ਚਾਹੀਦਾ। ਕਿੱਦਾਂ ਤੇਰੇ ਡੇਲੇ ਹੋਏ ਆ, ਕੀ ਕਰਦੀ ਹਟੀਆਂ ਇੱਥੇ?
ਆਵੇ ਮੁਸ਼ਕ ਆਉਣ ਡਿਆ ਕਿੱਦਾਂ ਆ, ਮੁਸ਼ਕ ਆਉਣ ਡਿਆ ਈ ਆਵੇ।
ਤਿਆਰ ਹੋਣ ਨੀ। ਕਾਹਦਾ?
ਸੁੰਘ ਵੇਖ ਕਿੱਦਾਂ ਦੀ ਬਾਸਨਾ ਆਉਂਦੀ ਆ, ਕਿੱਦਾਂ ਭੈੜੀ ਜੀ।
ਐਵੇਂ ਝੂਠ ਹੀ।
ਇੱਧਰ ਵੇਖੋ।
ਝੂਠ ਹੀ ਕੀ ਆ?
ਆਉਗੀ ਦੁੱਲਾ, ਵੇਖ ਆਉਗੀ।
ਕੋਮ ਨੀ ਆ।
ਇੱਧਰ ਹੋ।
ਇਹ ਕੁੜੀ ਨੇ ਸਾਨੂੰ ਜੀਣ ਨਹੀਂ ਦੇਣਾ।
ਖਾ ਖਾ ਕੇ ਭਲਾ ਵੇਖਿਓ, ਖਾ ਕੇ ਕੀ ਆ ਇਹਦੇ ਵਿੱਚ?
ਬਖਾਲ ਪਹਿਲਾਂ ਬਖਾਲ ਤੇ ਦੇ।
ਕੀ ਆ? ਲੈ ਤੇ
ਚੁੰਨੀ ਪਾਣੀ ਆ।
ਬਖਾਲ ਕੀ ਹੈਗਾ, ਕੀ ਆ?
ਇਹਨੇ ਦੁਖੀ ਕੀਤਾ ਸਾਨੂੰ।
ਬਖਾਲ ਬਖਾਲ ਕੀ ਆ?
ਉਹ ਹਾਂ, ਇਹਦੇ ਕੋਲ ਵਿਖਾ ਲੈਣਾ, ਮੈਂ ਆਪ ਵਿਖਾ ਲੈਣਾ।
ਲੈ, ਲੈ, ਐਵੇਂ ਜ਼ੋਰ ਲਾਈ ਜਾਂਦੇ।
ਉਹ ਆ ਇਹਦੇ ਕੋਲ। ਤੈਨੂੰ ਪੈ ਜੇ ਬਿਮਾਰੀ ਤੈਨੂੰ, ਆ ਵੇਲਾ ਛਪੜੇ ਲੱਗੀ ਰਹੀ ਅੱਤ ਕਰਨ ਤੂੰ।
ਆਵੇ ਆਵੇ ਆ।
ਕੀ ਖਾਂਦੀ?
ਆ।
ਓਏ!
ਕੀ ਕਰਦੀ ਪਈ ਇੱਥੇ?
ਆ ਵੇ।
ਆ ਸਿਲਵਰ ਪੱਤਾ ਹੀ ਉਹ।
ਉਹ ਸਿਲਵਰ ਤੇ ਅੱਗ ਲਾ ਤੇ ਮਾਰ ਦੇਣਾ ਟੱਬਰ ਸਾਰਾ, ਇਹਨੇ ਤੇ ਮਾਰ ਦੇਣਾ ਸਾਰਾ ਟੱਬਰ। ਡੇਲੇ ਵੇਖੋ ਇਹਦੇ, ਡੇਲੇ ਵੇਖੋ ਇਹਦੇ ਪਹਿਲੋਂ। ਕੀ ਇਹ ਕਰਨ ਡਈ ਆ? ਨੀ ਤੂੰ ਕੀ ਕਰਨ ਡਈ ਅੰਦਰ? ਨੀ ਤੂੰ ਆਹ ਕਰਨ ਡਈ ਅੰਦਰ? ਕਿੱਥੇ ਸੁੱਟਣਾ ਤੁਸੀਂ? ਤੇਰਾ ਸਿਆਪਾ ਹੋ ਜੇ ਨਹੀਂ ਤੇਰਾ। ਚੱਲ ਤੁਰ, ਚੱਲ ਤੁਰ, ਤੈਨੂੰ ਮੈਂ ਉੱਥੇ ਦਰਿਆਏ ਪਾਵਾਂ ਤੈਨੂੰ ਮੈਂ ਜਾ ਕੇ।
ਇਹਨੇ ਸਾਨੂੰ ਮਾਰ ਕੇ ਮਰਨਾ ਹੀ, ਇਹਨੇ ਮਾਰ ਕੇ ਮਰਨਾ ਹੀ ਸਾਨੂੰ।
ਇਹਨੂੰ ਨਾ ਦੌਰੇ ਆਉਣ ਦਈ ਇੱਥੇ।
ਅਸੀਂ ਕਿਸੇ ਨੇ ਵੀ ਨਹੀਂ ਆਉਣਾ, ਅਸੀਂ ਦੋਵਾਂ ਚੋਂ ਨਹੀਂ ਆਉਣਾ।
ਹਾਏ, ਕੀ ਕਹੂਗਾ ਕੋਈ? ਹਾਏ, ਤੈਨੂੰ ਤੇ ਕੀ ਮੈਂ ਤੈਨੂੰ ਹੁਣ ਮੁੜ ਮੁੜ ਕੇ ਆਖਾਂ, ਆ ਤਿਆਰ ਹੋਣ ਡਈ ਇੱਥੇ? ਕਿੱਥੇ ਸ਼ੀਸ਼ਾ, ਕਿੱਥੇ ਬੂਥਾ ਵੇਖਣ ਡਈ ਆ? ਕੀ ਕਰਨ ਡਈ ਇੱਥੇ?
ਇੰਨੀ ਨੀ ਲੋੜ ਪੈਂਦੀ। ਲੈ।
ਕੀ ਲੋੜਾ ਕਰਦੀ ਐ, ਕੀ ਲੋੜੇ ਕਰਦੀ ਹੈ।
ਬੇਹੱਥ ਕਰਨ ਡਈ। ਸੂਟ ਕੋਈ ਤੇ ਬਿੰਦੀ ਕੋਈ। ਅੰਨੀ ਹੋ ਜਾ, ਅੰਨੀ ਹੋ ਜਾ। ਜੇ ਲਾਉਣੀ ਆ ਨਾ ਚੱਜ ਦੀ ਲਾ ਲਾ, ਨਾਲ ਦੀ ਲਾ ਲਾ ਕੋਈ, ਨਾਲ ਦੀ ਲਾ ਲਾ ਕੋਈ।
ਰਹਿਣ ਦੇ ਹੁਣ ਤੂੰ। ਉਹ ਦਫਾ ਕਰ ਪਰਾਂ ਤੂੰ ਵੀ, ਤੂੰ ਐਵੇਂ ਜਾਣ ਕੇ ਬਿੰਦੀਆਂ ਡਈ ਲਾਉਣ ਤੂੰ।
ਲਾ ਲੈਣ ਦੋ ਉਹਨਾਂ ਨੇ ਵੀ, ਬਾਹਰ ਕੀ ਆਖਣਗੇ?
ਕੀ ਆਖਣਗੇ?
ਕੀ ਆਖਣਗੇ? ਮੇਰਾ ਤਾਂ ਇਰਾਦਾ ਤੈਨੂੰ ਮੈਂ ਦਰਿਆਏ ਪਾ ਦਾਂ, ਤੈਨੂੰ ਮੈਂ ਲੈ ਹੀ ਜਾਵਾਂ ਤੈਨੂੰ ਮੈਂ। ਇਹੋ ਜਿਹੀਆਂ ਬਿੰਦੀਆਂ ਕੋਲੋਂ ਅੱਗ ਲੱਗੀ ਆ।
ਤੇ ਆਪ ਆਪ ਹੀ ਮਾਰ ਲਾ ਛਾਲ, ਆਪ ਮਾਰ ਲਾ ਛਾਲ। ਤੂੰ ਵੀ ਮਾਰ ਲੋ ਛਾਲ ਉੱਥੇ।
ਲੈ।
ਇਹਨੂੰ ਸਾਡਾ ਹੈ ਹੀ ਨਹੀਂ ਮਾਸਾ ਵੀ ਵੀ ਮੇਰੇ ਮਾਂ ਪਿਓ ਆਏ ਆ, ਸਾਡੇ ਹੁੰਦਿਆਂ ਨਹੀਂ ਇਹ ਹੱਥ ਕਰਨੋਂ ਹਟਣ ਡਈ, ਇਹ ਮਗਰੋਂ ਕੀ ਕਰਦੀ ਹੋਊਗੀ? ਮੈਂ
ਉਹਨਾਂ ਨੂੰ ਉਂਗਲਾਂ ਦੇ ਨਚਾਉਣ ਡਈ ਹੋਣੀ ਆ।
ਹਾਏ, ਉਹ ਵੀ ਅੰਨੇ ਹੋ ਗਏ ਵਿਚਾਰੇ, ਉਹ ਗਰੀਬ ਮਾਰੇ ਗਏ ਈ ਉਹ। ਚਲ ਜਾ ਸਾਡੇ ਨਾਲ, ਤੁਰ ਪਾ ਸਾਡੇ ਗਾੜੀ ਲਾ ਕੇ ਘਰ ਨੂੰ, ਚੰਗੀ ਰਹਿਣਾ ਤੇ।
ਉਹਨਾਂ ਦੀ ਨੀ ਐਡੀ ਲੰਮੀ ਜ਼ਬਾਨ ਤੇਰੇ ਵਰਗੀ, ਉਹ ਨੀ ਬੋਲਦੇ ਇੰਨਾ। ਪਤਾ ਨੀ ਕਿੱਥੋਂ ਆ ਗਏ ਕਰਨ ਸਿਰ ਖਾਧਾ ਮੇਰਾ।
ਚੱਲ ਨੀ, ਚੱਲ ਆਪਾਂ ਚੱਲੀਏ, ਚੱਲ ਆਪਾਂ ਨਿਕਲੀ, ਬੈਠਾ ਰਹੇ ਬੈਠੀ ਰਹਿਣ ਦੇ ਇਹਨੂੰ, ਤੁਰ ਚਲੀਏ ਆਪਾਂ।
ਉਹ ਤੇਰਾ ਸਿਆਪਾ।
ਤੇ ਜਾਓ।
ਆਉਣੀ ਮੈਂ, ਚਲੋ ਚਲੋ, ਮੈਂ ਆਉਣੀ ਆ।
ਆ ਜਾਗਾ ਹੁਣ, ਜ਼ਿਆਦਾ ਟਾਈਮ ਨਾ ਲਾਵੀਂ, ਮੇਰਾ ਨਹੀਂ ਖਲੋਣ ਨੂੰ ਜੀ ਕਰਦਾ ਇੱਥੇ।
ਨਹੀਂ ਤੇਰਾ ਸਿਆਪਾ ਹੋ ਜੇ, ਉਹ ਪੈਸੇ ਮੰਗਣ ਡਏ ਈ ਉਹ ਤੇਰੇ, ਦੇ ਕੱਢ ਕੇ ਹੁਣ ਦੇ ਉਹਨਾਂ ਨੂੰ ਸਲਾਮੀਆਂ ਦੇ ਪੈਸੇ।
ਕਿਹੜੇ ਪੈਸੇ?
ਜਿਹੜੇ ਤੈਨੂੰ ਲੋਕੀ ਦੇ ਕੇ ਜਾਂਦੇ ਉਹ ਪੈਸੇ। ਅੱਲਾਹ ਨਾਲ ਅੱਲਾਹ ਚੱਜ ਨਾਲ ਵੇਖ ਇੱਥੇ ਸਲਾਮੀਆਂ ਦੇ ਜਿਹੜੇ ਫੜਦੀ ਨੋਟ ਲੋਕਾਂ ਕੋਲ 500-500 ਦੇ ਉਹ।
ਤਾੜਾ ਹੀ ਇਹ ਕਦਾ ਆਇਆ ਸੀਗਾ?
ਕਿੱਦਾਂ ਡੇਲੇ ਸੱਪ ਵਾਂਗੂ ਇੱਕ ਕਿਤੇ ਝਮਕਦੀ ਨੀ ਤੂੰ। ਹਾਏ ਨੀ ਸੜ ਗਈ ਕਿਸਮਤ ਸਾਡੀ ਨੀਲਮੇ, ਤੇਰਾ ਨੀਲਮ ਰੱਖ ਕੇ ਨਾ ਰੱਖ ਕੇ ਤੇਰਾ ਨੀਲਮ ਹੀ ਗਵਾ ਦਿੱਤਾ। ਕਿਉਂ ਸਾਨੂੰ ਦੁਖੀ ਕਰਨ ਲੱਗੀ? ਸਾਨੂੰ ਤਾਂ ਕੋਈ ਗੱਲ ਨਹੀਂ ਹੋਣ ਡਈ ਹੁਣ। ਮੈਨੂੰ ਤਾਂ ਲੱਗਦਾ ਅਸੀਂ ਸ਼ਦਾਈ ਹੋ ਜਾਣਾ, ਵਲਟਵਲੀਆਂ ਡਹਿ ਕੇ ਮਾਰਨ ਤੇਰੇ ਡੇਲਿਆਂ ਵੱਲ ਵੇਖ ਕੇ। ਤੇਰੇ ਸੜ ਜਾਣ ਡੇਲੇ ਤੇਰੇ, ਚਮਕਲਾ ਚਮਕਲਾ।
ਨੀ ਮਾਈਏ, ਤੈਨੂੰ ਮੈਂ ਕੀ ਦੱਸਾਂ।
ਨਹੀਂ ਤੈਨੂੰ ਤੇ ਹਾਸਾ ਆਉਣ ਡਿਆ ਸੀ ਤੇ ਤੈਨੂੰ ਰੋਣ ਡਏ ਤੇਰੇ ਲਾਗੇ ਬਹਿ ਕੇ। ਕਿਉਂ ਖਾ ਲਿਆ ਈ ਸਾਨੂੰ ਤੂੰ? ਸਾਨੂੰ ਰਹਿਣ ਦੇ ਜੀ ਦਿਆ।
ਦੇ ਪੈਸੇ ਉਹਨਾਂ ਨੂੰ ਕੱਢ ਕੇ ਜਾ।
ਹੈ ਨੀ ਆ, ਜਾਨ ਖਾਧੀ ਆ। ਦੇ ਕੇ ਜਾ ਪੈਸੇ ਹੋਰ।
ਆਹੋ।
ਪੈਸੇ ਦੋ ਤੇ ਤਿੱਤ ਹੋਵੋ ਇੱਥੋਂ। ਨਹੀਂ ਪੈਸੇ ਹੈਗੇ। ਹਾਂ, ਲਾਹ ਚੂੜੀ, ਲੈ ਫੜਾ। ਪੈਸੇ ਦੇ ਮਾਤਾ।
ਨਹੀਂ, ਬੜੇ ਔਖੇ ਹੀ ਆਪਾਂ ਤੇਰੇ ਹੱਥੋਂ। ਤੈਨੂੰ ਤੇ ਨਿੱਜ ਵਿਆਹੁੰਦੇ ਤੇ ਚੰਗਾ ਸੀ। ਆਹੋ, ਤੇ ਮੈਂ ਚੂੜੀ ਨਾ ਲਾਹ ਕੇ ਤੈਨੂੰ ਮੈਂ ਦੇ ਦਾਂ। ਹਾਏ, ਤੇਰਾ ਡੈਡੀ ਵੀ ਚੱਲ ਗਿਆ ਵਾ। ਕੀ ਕਰਨੀ ਆ? ਹਾਏ, ਮੈਂ ਆਵਾਜ਼ ਮਾਰਾਂ ਕਿੱਦਾਂ? ਨੀਲਮ ਦੇ ਡੈਡੀ, ਨੀਲਮ ਦੇ ਡੈਡੀ, ਬਸ ਕਰ ਨੀ, ਰਹਿਣ ਦੇ ਪਰੇ।
ਪੈਸੇ ਦੇ ਜਾ ਫਿਰ।
ਦਿੰਨੀ ਆ ਪੈਸੇ, ਮੈਂ ਦੇ ਦਿੰਨੀ, ਚੱਲ ਪੈਸੇ ਦਿੰਨੀ ਮੈਂ ਲੈ ਕੇ ਤੇ ਡੈਡੀ ਨੂੰ ਪੈਸੇ।
ਦੇ ਪੈਸੇ ਲੈ ਕੇ।
ਦਿੰਨੀ।
ਤੇ ਉਹਨੂੰ ਟੈਡੀ ਬੀਅਰ ਨੂੰ ਵੀ ਕਹਿ ਦੀਂ, ਜੇ ਮੇਰੇ ਕੋਲ ਪੈਸੇ ਪੂਸੇ ਮੰਗੇ ਨਾ ਤੇ ਗਲਾ ਘੁੱਟ ਕੇ ਮਾਰ ਦੂੰ ਮੈਂ ਉਹਨੂੰ। ਤੇਰੀ ਤੇ ਧੌਣ ਮੋਟੀ ਆ ਨਾ, ਉਹਦੀ ਝੱਟ ਹੱਥ ਚ ਆ ਜਾਣੀ ਆ।
ਮੇਰੀ ਸੁਣ ਲੈ ਗੱਲ।
ਕੀ ਗੱਲ?
ਆ ਵੇਖ ਲਓ, ਮੇਰੀ ਚੂੜੀ ਲਾਹੁਣ ਡਈ, ਕਿਤੇ ਮੇਰੇ ਹੱਥ ਨੂੰ ਆਵੇ ਸਾਰਾ ਵੇਖ ਲਓ ਦਾਗ ਪਾ ਦਿੱਤਾ ਮੈਂ ਖਿੱਚ ਖਿੱਚ ਕੇ।
ਤੈਨੂੰ ਮੈਂ ਨਾ ਵੀ ਚੱਲ ਚੱਲੀਏ ਆਪਾਂ, ਅਸੀਂ ਤੇ ਇੱਥੇ ਵੜਨਾ ਹੀ ਨਹੀਂ ਗਾ ਇਹਦੇ। ਵੇਖ ਕਿੱਦਾਂ ਵੇਖਣ ਡਈ ਓ।
ਚਲੋ ਫਿਰ ਕੇ।
ਚੱਲ ਉਹ ਭੈਣ ਜੀ ਨੂੰ ਕਹਿ ਦਿੰਦੇ ਆ ਵੀ ਅਸੀਂ ਚੱਲੇ ਈ ਓ।
ਆਹੋ।
ਹੈਂ?
ਮੈਂ ਜਾਈਂ ਨਾ। ਭੈਣ ਜੀ ਨੂੰ ਮੈਂ।
ਕਿਉਂ?
ਪੈਸੇ ਦੇ ਜੋ।
ਪੈਸੇ ਤੈਨੂੰ ਦੇ ਦਈਏ?
ਤੇ ਹੋਰ, ਆਹ ਤੇ ਮੁੱਕਣ ਵਾਲਾ ਵਾ।
ਸਾਡੇ ਕੋਲ ਇਹੋ ਜਿਹਾ ਸਿਆਪਾ ਨਹੀਂ ਉਹ ਹੁੰਦਾ, ਅਸੀਂ ਨਹੀਂ ਉਹ ਕਰਨਾ। ਨਾ ਮੇਰੇ ਕੋਲ ਪੈਸੇ ਹੈਗੇ ਈ ਓ।
ਕਹਿ ਦੇ।
ਤੇ ਕੀ ਕਰ ਲੇਂਗੀ ਨਾ ਲਵਾਂਗੇ, ਤੂੰ ਕੀ ਕਰ ਲੇਂਗੀ?
ਦੇ ਜੇ ਪੈਸੇ। ਕਰਨ ਨੂੰ ਤੇ ਬੜਾ ਕੁਛ।
ਤੇ ਜ਼ਹਿਰ ਖਾ ਕੇ ਮਰ ਜਾ।
ਕਰਨ ਨੂੰ ਤਾਂ ਕਰ ਲਾ ਫਿਰ।
ਪੁੜੀਆਂ ਮੰਗਾਉਣੀ ਆ ਨਾ, ਉਹ ਜ਼ਹਿਰ ਹੀ ਮੰਗਾ ਲਾ। ਜੇ ਨਹੀਂ ਜ਼ਹਿਰ ਮਿਲਦੀ ਤੇ ਰਿਆਏ ਪੈ ਜਾ ਤੇ ਕੰਮ ਨਿਬੜ ਜੇ, ਇਹ ਵੀ ਸੌਖੇ ਹੋ ਜਾਣ ਤੇ ਅਸੀਂ ਵੀ ਹੋ ਜਾਈਏ।
ਕੀ ਕਰੇਂਗੀ? ਨਹੀਂ, ਤੂੰ ਉਹਨੂੰ ਕਹਿੰਦੀ ਕਿਉਂ ਨਹੀਂ ਭੈਣ ਜੀ ਨੂੰ ਵੀ ਇਹਦੇ ਕੋਲ ਆਹ ਚੀਜ਼ਾਂ ਲਵਾ ਕੇ ਰੱਖ ਲੋ?
ਆਹ ਮੈਂ ਤਾਂ ਜੇ ਕਹਿ ਕੇ ਹੀ ਹਟੀ, ਘੜੀ ਹੋਈ ਆ।
ਕਿੰਨੇ ਦੀ ਆ?
ਆ ਵੇਖ ਲੈ, ਮੇਰੇ ਨਾਲ ਹੀ ਮਾਲਾ ਬਾਂਹ ਖਿੱਚੀ ਆ, ਨਾਲ ਮੇਰੇ ਪੀੜ ਕਰੀ ਜਾਂਦੀ। ਕਿੰਨੇ, ਤੂੰ ਕੀ ਆਖਣਾ?
ਪੈਸੇ ਵਾਧੂ ਮਾਤਾ ਇਹ।
ਉਹਨੂੰ ਮੈਂ ਆਖਿਆ ਲਵਾ ਲਾ ਇਹਦੇ ਕੋਲ ਸਾਰਾ ਕੁਝ ਦੇ ਦੇ, ਹੋਰ ਮੈਂ ਕੀ ਆਖਾਂ?
ਬੜਾ ਉਹ ਆ।
ਅੱਛਾ, ਛਾਪਾਂ ਦਾ ਕਰਤਾ ਕੰਮ?
ਛਾਪਾ ਕਿੱਥੇ ਆ?
ਛਾਪਾ ਕਿੱਥੇ ਆ ਨੀ? ਛਾਪਾ ਕਿੱਥੇ ਆ?
ਆ ਵੀ ਡਿਜ਼ਾਈਨ
ਰਹਿਣ ਦੋ, ਮੈਂ ਭੈਣ ਜੀ
ਗਾਂਹ ਤੁਰ ਗਾਂਹ, ਆਪਾਂ ਚੱਲੀਏ। ਇਹੋ ਜਿਹੀ ਔਲਾਦ ਖਬੋਦਾ ਹੀ ਚੰਗੇ ਸੀ ਆਪਾਂ।
ਮਰ ਜਾ ਇੱਥੇ ਹੁਣ, ਮਰ ਜਾ।
ਮਰ ਜਾ, ਮਰ ਜਾ, ਮਰ ਜਾ, ਮਰ ਐਵੇਂ ਜਾਵਾਂ। ਨਜ਼ਾਰੇ ਲੱਗੇ ਪਏ ਆ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ।
ਲੈ ਵੇ, ਪਰਾਲੀ ਦਾ ਕੰਮ ਤੇ ਹੋ ਗਿਆ ਈ ਓ। ਤੂੰ ਬੂਹੇ ਖਲੋਤੀ ਆ?
ਤੁਹਾਨੂੰ ਹੀ ਲੱਭਣ ਡਈ ਕਦੋਂ ਦੀ ਘਰ ਦੇ ਵਿੱਚ।
ਕਿਉਂ, ਮੈਂ ਗਵਾਚ ਗਿਆ ਸੀ?
ਪਤਾ ਨੀ ਤੁਸੀਂ ਕਿੱਥੇ ਚੱਲ ਜਾਂਦੇ ਮੈਨੂੰ ਦੱਸੇ ਬਿਨਾਂ ਹੀ।
ਹਾਂਜੀ।
ਤੁਹਾਡੇ ਨਾਲ ਮੈਂ ਇੱਕ ਗੱਲ ਕੀਤੀ।
ਤੇ ਫਿਰ ਕੀ ਆ, ਦੱਸ ਕਿੰਨੇ ਪੈਸੇ ਚਾਹੀਦੇ ਆ?
ਪੈਸੇ ਤੇ ਚਾਹੀਦੇ, ਤੁਹਾਨੂੰ ਪਤਾ ਹੀ ਸੋਨਾ ਕਿੰਨਾ ਮਹਿੰਗਾ ਵਾ।
ਤੇ ਫਿਰ ਕੀ ਹੋ ਗਿਆ, ਸੋਨਾ ਮਹਿੰਗਾ ਹੋ ਗਿਆ ਤੇ?
ਤੇ ਨਾਲੇ ਸਲਾਮੀਆਂ ਦੇ ਪੈਸੇ ਕੁੜੀ ਦੇ, ਤੇ ਮੇਰਾ ਇਰਾਦਾ ਵਾ ਵੀ ਸਲਾਮੀਆਂ ਦੇ ਪੈਸੇ ਪਾ ਕੇ ਤੇ ਕੋਈ ਤੁਹਾਡੇ ਕੋਲ ਪੈਸੇ ਲੈ ਕੇ ਨਾ।
ਉਹ ਸਲਾਮੀਆਂ ਦੇ ਪੈਸੇ ਰਹਿਣ ਦੇ, ਠੀਕ ਆ? ਉਹ ਰਹਿਣ ਦੇ ਕੁੜੀ ਕੋ, ਆਪੇ ਕਿਤੇ ਵਰਤ ਵੁਰਤ ਲਊਗੀ ਫਿਰ।
ਐਵੇਂ ਰਹਿਣ ਦੋ, ਨਾਲੇ ਯਾਦਗਿਰੀ ਰਹਿੰਦੀ ਆ ਕਿ ਸਲਾਮੀਆਂ ਦੇ ਪੈਸੇ ਹੀ।
ਚਲੋ ਤੂੰ ਜਿੱਦਾਂ ਮਰਜ਼ੀ ਕਰ ਲਈ, ਮੈਂ ਤੈਨੂੰ ਦੇ ਦਿੰਦਾ ਵਾ ATM card, ਠੀਕ ਆ?
ਠੀਕ ਆ।
ਹਾਂ, ਜਿੰਨੀ ਲੋੜ ਹੋਊ ਪੈਸੇ ਦੇ ਆਪੇ ਕਢਾ ਲਊਗਾ।
ਤੇ ਤੁਸੀਂ ਵੀ ਨਾਲ ਚਲੋ ਨਾਲੇ।
ਨਹੀਂ, ਫਿਰ ਮੈਂ ਇਕੱਲਾ ਘਰ ਰਹੂੰਗਾ ਨਾ, ਭਾਜੀ ਹੁਣੀ ਹੈਗੇ ਆ, ਭੈਣ ਜੀ ਹੈਗੀ ਆ।
ਆਹੋ, ਤਾਈਆਂ ਤੇ ਮੈਂ ਆਖਿਆ ਚੱਲ ਉਹਨਾਂ ਨੂੰ ਵੀ ਨਾਲ ਲੈ ਕੇ ਤੇ ਚਲੋ ਬਣਾ ਲਿਆਉਂਦੇ।
ਉਦੋਂ ਆਹੋ, ਤੇ ਉਹ ਹਿੰਮਤ ਚੱਲ ਜੂ, ਨੂੰਹ ਰਾਣੀ ਚੱਲ ਜੂ, ਨਾਲ ਤੂੰ ਚੱਲ ਜੀ।
ਹਾਂਜੀ, ਉਹ ਠੀਕ ਆ।
ਤੇ ਮੈਂ ਘਰ ਵੀ ਚੰਗਾ ਵਾ ਨਾ।
ਠੀਕ ਠੀਕ ਹੈ।
ਹਾਂ।
ਬਾਕੀ ਚਲੋ ਵੇਖਨੇ ਆ, ਬਾਕੀ ਮੈਂ ਪੁੱਛਦੀ ਆ ਨੀਲਮ ਨੂੰ, ਆ ਕੇ ਤੇ ਆਈ ਆ। ਨੀਲਮ ਸੂਟ ਪਾ ਕੇ ਤੇ ਤਿਆਰ ਹੋ ਜਾ, ਤੇ ਉਹਦੀ ਮੰਮੀ ਨੀਲਮ ਲਾਗੇ ਹੀ ਆ। ਠੀਕ ਆ, ਤੇ ਬਾਕੀ ਆਪਾਂ ਜਾਂਦੇ ਆ ਹੁਣ।
ਠੀਕ ਠੀਕ ਆ। ਨਹੀਂ ਨਹੀਂ, ਜਾਓ ਜਾਓ, ਕੋਈ ਗੱਲ ਨਹੀਂ, ਜਿਹੜਾ ਕੰਮ ਲੈ ਭੈਣ ਜੀ ਵੀ ਆ ਗਏ।
ਹਾਂ, ਠੀਕ ਆ।
ਲੈ ਤੁਸੀਂ ਇੱਥੇ ਖਲੋਤੇ ਆ ਬਾਹਰ ਤੇ ਮੈਂ ਉੱਥੇ ਵੇਖਣ ਡਈ, ਮੈਂ ਕਿਹਾ ਇੱਧਰ ਬੈਠੇ ਹੋਣੇ ਪਾਰਕ ਵਿੱਚ।
ਨਹੀਂ ਨਹੀਂ, ਅਸੀਂ ਬਾਹਰ ਹੀ, ਇਹ ਆਏ ਕਿਤੇ।
ਅੱਛਾ ਅੱਛਾ।
ਹਾਂਜੀ।
ਮੈਂ ਕਿਹਾ ਦਓ ਹੁਣ ਸਾਨੂੰ ਛੁੱਟੀਆਂ, ਅਸੀਂ ਜਾਈਏ।
ਨਹੀਂ ਨਹੀਂ, ਕੋਈ ਗੱਲ ਨੀ, ਛੁੱਟੀਆਂ ਛੁੱਟੀਆਂ ਰਹੋ ਹੁਣ ਤੇ ਦੋ ਦਿਨ।
ਨਾ ਨਾ ਭੈਣ ਜੀ, ਤੁਸੀਂ ਕਿੱਥੇ ਜਾਣਾ ਹਾਲੇ?
ਨਹੀਂ ਨਹੀਂ, ਹੁਣ ਚੱਲੀਏ, ਕੋਈ ਨਹੀਂ।
ਨਹੀਂ ਨਹੀਂ, ਅਸੀਂ ਤੇ ਤਾਂ ਹੀ ਕਹਿਣ ਡਏ ਕਿ ਚਲੋ ਹਨਾ ਨੀਲਮ ਦੀ ਕੋਈ ਚੀਜ਼ ਬਣਾ ਕੇ ਲਿਆਉਣੀ ਆ, ਤੇ ਭੈਣ ਜੀ ਨੇ ਤੇ ਭਾਜੀ ਨੂੰ ਨਾਲ ਖੜਦੇ ਆ।
ਨਹੀਂ ਭੈਣ ਜੀ, ਭਾਜੀ ਤੁਸੀਂ ਸਿਆਣੇ ਜੇ, ਚੀਜ਼ਾਂ ਹੁਣ ਨਿਆਣਿਆਂ ਨੇ ਲੈਣੀਆਂ ਆਪਣੀ ਮਰਜ਼ੀ ਦੀਆਂ ਤੇ ਕੋਈ ਨੀ ਤੁਸੀਂ ਲੈ ਆਓ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਉਹ ਤਾਂ ਗੁੱਸੇ ਵਾਲੀ ਗੱਲ ਨਹੀਂ, ਆਪਾਂ ਵੀ ਨਿਆਣੇ ਹੀ ਆ, ਤੁਸੀਂ ਵੀ ਮਾਸਾ ਸਿਆਣੇ ਲੱਗਦੇ ਜੇ, ਇੱਕ ਵਾਰੀ ਨਾਲ ਤੁਰ ਪਿਓ।
ਨਹੀਂ ਭੈਣ ਜੀ। ਨਹੀਂ ਭੈਣ ਜੀ, ਏਦਾਂ ਕਰਦੇ ਆ ਵੀ ਪਸੰਦ ਤੇ ਬੀਬੀਆਂ ਨੇ ਕਰਨਾ ਹੁੰਦਾ ਵਾ।
ਆਹੋ।
ਦੋ ਜਾਣੇ ਦੋ ਜਣੀਆਂ ਹੋਣ ਨਾ, ਪਸੰਦ ਵਧੀਆ ਚੀਜ਼ ਕਰ ਲਈਦੀ ਆ।
ਹਾਂਜੀ।
ਨਹੀਂ ਤੇ ਫਿਰ ਤੁਸੀਂ ਦੋਵੇਂ ਚੱਲ ਹੈਗੀਆਂ ਨੂੰਹ ਸੱਸ ਕੇ, ਕੋਈ ਨੀ ਤੁਸੀਂ ਪਸੰਦ ਕਰ ਲਿਓ।
ਨਹੀਂ ਨਹੀਂ, ਨੀਲਮ ਵੀ ਹਲੇ ਨਿਆਣੀ ਆ, ਤੁਸੀਂ ਨਾਲ ਚਲੋ ਸਗੋਂ ਮੇਰੇ।
ਚਲੋ ਕੋਈ ਨੀ, ਫਿਰ ਮੈਂ ਇਹਨਾਂ ਦੇ ਭਾਜੀ ਨੂੰ ਪੁੱਛ ਲੈਣੀ ਆ ਤੁਹਾਡੇ ਨੂੰ।
ਹਾਂਜੀ, ਚਲੋ ਪੁੱਛੋ ਤੁਸੀਂ, ਕੋਈ ਨੀ,
ਹਾਂਜੀ, ਕੋਈ ਗੱਲ ਨਹੀਂ।
ਤੇ
ਤੁਸੀਂ ਸਾਡੇ ਨਾਲ ਚਲੋ, ਤੁਸੀਂ ਸਿਆਣੇ ਜੇ ਸਾਡੇ ਨਾਲੋਂ ਵੀ।
ਜੇ ਫਿਰ ਅਸੀਂ ਤੁਹਾਡੇ ਨਾਲ ਗਏ ਤੇ ਫਿਰ ਅਸੀਂ ਉੱਥੋਂ ਹੀ ਉਧਰ ਨੂੰ ਚੱਲ ਜਾਣਾ ਵਾ।
ਹਾਂਜੀ, ਚਲੋ ਕੋਈ ਗੱਲ ਨਹੀਂ।
ਕੋਈ ਨੀ, ਤੁਸੀਂ ਚੱਲ ਜਾਓ ਤੇ ਉਹ ਤੁਸੀਂ ਵੇਖ ਲਿਓ ਜਿੱਦਾਂ ਕਰਨੀ ਹੋ।
ਆਹੋ, ਕੋਈ ਨੀ, ਭਾਈ ਤੁਹਾਡੇ ਨੂੰ ਪੁੱਛਦੀ ਫਿਰ ਕੀ ਆਂਦੇ ਆ।
ਹਾਂਜੀ ਹਾਂਜੀ, ਚਲੋ ਕੋਈ ਨੀ।
ਹਾਂਜੀ, ਚਲੋ ਠੀਕ।
ਚਲੋ ਭੈਣ ਜੀ ਤੇ ਮੰਨ ਗਈ ਆ।
ਹਾਂਜੀ। ਬਾਕੀ ਚਲੋ ਆਪਾਂ ਨੀਲਮ ਨੂੰ ਪੁੱਛ ਲੈਨੇ ਆ ਵੀ ਨੀਲਮ ਤੇਰੇ ਕੋਲ ਕਿੰਨੇ ਪੈਸੇ ਆ, ਲਿਆ ਪੁੱਤ ਪਰਸ ਤੇ ਦੇ ਸਾਨੂੰ ਪੈਸੇ ਹੁਣ।
ਤੇ ਨੂੰਹ ਰੜੀ ਤੇ ਉਹਦੀ ਮਾਂ ਆਈ ਤਾਂ ਮੈਂ ਬਾਅਦ ਕੋਈ ਗੱਲਬਾਤ ਨਾ ਹੋਵੇ।
ਮੇਰੀ ਗੱਲ ਸੁਣੋ, ਸਲਾਮੀਆਂ ਦੇ ਪੈਸੇ ਆ, ਠੀਕ ਹੈ ਨਾ, ਮੈਂ ਬਣਾਉਣਾ ਵਾ, ਉਹਦੀ ਮੰਮੀ ਨੇ ਵੀ ਮੈਨੂੰ ਕਿਹਾ ਸੀ।
ਠੀਕ ਆ।
ਹਾਂ, ਤੇ ਬਾਕੀ ਮੈਂ ਪੁੱਛਦੀ ਕਿੰਨੇ ਪੈਸੇ ਆ।
ਅੱਛਾ, ਠੀਕ ਹੈ।
ਕੀ ਗੱਲ ਆ? ਖੀਰ ਲੱਗੀ ਮੇਰੇ ਮੂੰਹ ਨੂੰ?
ਪੁੱਤ, ਮੇਰਾ ਜਾਣ ਨੂੰ ਜੀ ਨਹੀਂ ਕੀਤਾ, ਮੈਂ ਫੇਰ ਮੁੜ ਕੇ ਆਇਆ। ਉਹ ਮੇਰੀ ਇੱਜ਼ਤ ਰੱਖ ਲਾ। ਆਵੇ ਤੇਰੇ ਗਾੜੀ ਜੋੜੇ ਹੱਥ, ਏਦਾਂ ਨਾ ਕਰ, ਨਾ ਕਰ। ਸਾਨੂੰ ਵੀ ਵਸਦਿਆਂ 'ਚ ਰਹਿਣ ਦੇ ਪੁੱਤ, ਅਸੀਂ ਵੀ ਜੀ ਕੇ ਵੇਖ ਲਈਏ, ਅਸੀਂ ਵੀ ਕੁਛ ਟਾਈਮ ਕੱਢ ਲਈਏ। ਸਾਡਾ ਜੀਣ ਨੂੰ ਜੀ ਕਰਦਾ ਪੁੱਤ, ਜੀਣ ਨੂੰ, ਸਾਡਾ ਮਰਨ ਨੂੰ ਜੀ ਨਹੀਂ ਕਰਦਾ। ਮੈਂ ਤੈਨੂੰ ਤਾਂ ਸਮਝਾਉਣ ਆਇਆ ਮੁੜ ਕੇ, ਨਾ ਕਰ ਏਦਾਂ।
ਧੋਖਾ ਨਹੀਂ ਇਹਨਾਂ ਦਾ।
ਤੇਰਾ ਹਾਲ ਨੀ ਗਾ ਕਿ ਸਾਡਾ ਹਾਲ ਨਹੀਂ ਪੁੱਤ।
ਹਾਲ ਤੇ ਤੁਹਾਡਾ ਨਹੀਂ ਆ ਕੋਈ ਵੀ, ਐਵੇਂ ਬਿਨਾਂ ਵਜ੍ਹਾ ਹੀ ਬੋਲੀ ਜਾਂਦੇ।
ਹੈਂ? ਕਿੱਦਾਂ ਤੂੰ ਗੱਲਾਂ ਕਰਦੀ ਐ, ਕੀ ਕਰਦੀ ਐ? ਤੂੰ ਕੋਸ਼ਿਸ਼ ਕਰ ਹਾਂ ਪੁੱਤ, ਇਸ ਕੰਮ ਦੀ ਛੱਡਣ ਦੀ ਕੋਸ਼ਿਸ਼ ਕਰ। ਇਹਨੂੰ ਭਲਾ ਕਿਉਂ ਨਹੀਂ ਛੱਡਦਾ? ਆਪਣੇ ਮਨ ਦੀ, ਇਹ ਆਪਣਾ ਮਨ ਵਾ, ਇਹਨੂੰ ਜਿੱਧਰ ਨੂੰ ਮਰਜ਼ੀ ਲਾ ਲਈਦਾ ਵਾ। ਜੇ ਤੂੰ ਆਖੇਗੀ ਆਪਣੇ ਮਨ ਨੂੰ, ਜੋ ਆਖੇਗੀ ਵੀ ਨਹੀਂ ਮੈਂ ਛੱਡਣਾ ਹੀ ਛੱਡਣਾ ਵਾ, ਤੇ ਆਪੇ ਛੱਡੇ ਜਾਣਾ।
ਤੇ ਛੱਡ ਦੇਣਾ ਵਾ ਕੱਲ ਨੂੰ, ਅੱਜ ਤੇ ਸਿਰ ਪੀੜ ਹੁੰਦੀ ਸੀਗੀ।
ਤੂੰ ਤੇ ਪਹਿਲਾਂ ਵੀ ਏਦਾਂ ਹੀ ਆਨੀ ਸੀ ਵੀ ਮੈਂ ਛੱਡ ਦੇਣਾ।
ਹਾਂ, ਹੌਲੀ ਬੋਲੋ, ਬਾਹਰ ਤੇ ਕਿੰਨਾ ਤੁਹਾਡਾ ਆਵਾਜ਼ ਜਾਣ ਡਈ, ਉੱਚੀ ਉੱਚੀ ਰੌਲਾ ਜਾਣ ਡਿਆ ਵਾ। ਇਹਨੂੰ ਦਾਖਲ ਕਰਾਓ ਕਿਤੇ, ਨਹੀਂ ਤੇ ਪੱਛੀ ਲਾਓ ਇਹਨੂੰ। ਦਾਖਲ ਲੋਕੀ ਕਰਾਉਂਦੇ ਨੀ ਗੇ।
ਫੇਰ ਆ ਗਈ। ਹੈਂ, ਮੋਰ ਵਾਂਗੂ ਇੱਥੇ ਕਿਤੇ ਪੈਲਾਂ ਪਾਈ ਜਾਂਦੇ ਦੋਵੇਂ ਜਾਣੇ, ਜਾਣ ਦੀ ਗੱਲ ਹੀ ਨਹੀਂ ਕਰਦੇ।
ਆਉਣਾ ਕੀ ਆ? ਨਹੀਂ ਭੈਣਾ, ਚੱਲ ਚੱਲੇ ਆ,
ਜੇ ਮੈਂ ਕਿਹਾ ਵਾ ਵੀ ਦੇ ਦੋ ਪੈਸੇ ਤੇ ਜਾਓ ਪਰਾਂ।
ਚੱਲ ਚੱਲੇ ਆ। ਭੈਣ ਜੀ ਨੇ ਮੋੜਿਆ ਹੀ ਮੈਨੂੰ ਫੇਰ। ਉਹਨੂੰ ਮੈਂ ਕਿਹਾ, ਭੈਣ ਜੀ ਸਾਨੂੰ ਛੁੱਟੀਆਂ ਦਿਓ, ਅਸੀਂ ਚੱਲੇ ਆਂ। ਆਂਦੀ ਵੀ ਨਹੀਂ, ਸਾਡੇ ਨਾਲ ਚੱਲੋ, ਸੋਨਾ ਬਣਾਉਣ ਜਾਣਾ ਵਾ।
ਸੋਨਾ ਬਣਾਉਣ ਜਾਣਾ?
ਆਹੋ।
ਕੀ ਕਰਨਾ ਸੋਨਾ ਬਣਾ ਕੇ?
ਆਂਦੀ ਸਲਾਮੀ ਦੇ ਪੈਸਿਆਂ ਦਾ ਜਿੱਦਾਂ ਹੁੰਦਾ ਨਾ ਵੀ ਮੈਂ ਸਲਾਮੀ ਦੇ ਪੈਸਿਆਂ ਦੀ ਆਹ ਚੀਜ਼ ਬਣਾਈ ਆ, ਇੱਕ ਨਿਸ਼ਾਨੀ ਹੁੰਦੀ ਆ।
ਹਾਂ।
ਆਂਦੀ ਕੁਛ ਪੈਸੇ ਚੱਲ ਅਸੀਂ ਪਾਉਂਦੇ ਆ ਤੇ ਕੁਛ ਨੀਲਮ ਕੋਲ ਹੈਗੇ, ਤੇ ਭੈਣ ਜੀ ਅਸੀਂ ਬਣਾਉਣਾ ਵਾ ਤੇ ਚੱਲੋ ਸਾਡੇ ਨਾਲ। ਤੇ ਮੈਂ ਕਿਹਾ ਵੀ ਅਸੀਂ ਕੀ ਬਣਾਉਣਾ ਸੋਨੇ ਦਾ, ਵੀ ਕੋਈ ਗੱਲ ਨਹੀਂ, ਤੁਸੀਂ ਵੀ ਬਣਾ ਲਿਆਓ। ਆਂਦੀ ਨਹੀਂ, ਤੁਸੀਂ ਨਾਲ ਚੱਲੋ। ਤੇ ਮੈਂ ਫਿਰ ਆਖਿਆ, ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਉੱਧਰੋਂ ਉੱਧਰ ਚੱਲ ਜਾਂਗੇ, ਚੱਲ ਜਾਂਦੇ ਆ।
ਅੱਛਾ।
ਆਂਦੇ ਵੀ ਪੈਸੇ ਲੈਣੇ ਹੀ ਉਹ ਇਹਦੇ ਕੋਲੋਂ ਆ, ਦੇ ਪੈਸੇ ਹੁਣ ਕੱਢ ਕੇ ਆਉਣ ਲੱਗੀ ਉਹ ਤੇਰੀ ਸੱਸ।
ਉਹ ਅਸੀਂ ਕੀ ਕਰਨਾ ਸੀ ਦੰਦਰ ਨਾਲ ਜਾ ਕੇ, ਇਹ ਆਪੇ ਦੋਵੇਂ ਚੱਲ ਜਾਣਗਾ।
ਹੈ ਨਹੀਂ ਆ ਗਏ।
ਕਿੱਥੇ ਗਏ?
ਹਾਏ ਕੋਈ ਚੀਜ਼ ਬਣਾਈ ਹੈ ਤੇ ਮੁੜ ਮੁੜ ਵੇਖੀ ਦੀ ਆ।
ਕਿੰਨੇ ਕੁ ਪੈਸੇ ਸੀਗੇ? ਹੈਂ,
ਕਿੰਨੇ ਕੀ
ਲੈ
ਕਿੰਨੇ ਕੁ ਸੀਗੇ ਕਿਤੇ?
ਹੁਣ ਸਾਨੂੰ ਕੀ ਪਤਾ ਵੀ ਕਿੰਨੇ ਕੁ ਪੈਸੇ ਸੀ, ਹੋਏ ਤੇ ਤੈਨੂੰ ਆ।
ਹੋਊਗਾ?
ਇਹਨੂੰ ਕਹਿ ਦੇ ਇਹਨੂੰ।
40-50 ਹਜ਼ਾਰ ਰੁਪਇਆ ਹੋਣਾ ਵਾ, ਜਿੱਦਾਂ ਦਾ ਉਹਨਾਂ ਦੇ ਘਰ ਦਾ ਸਿਸਟਮ ਆ, ਜਿੱਦਾਂ ਦੇ ਉਹਨਾਂ ਦੇ ਰਿਸ਼ਤੇਦਾਰ ਆਏ ਸੀਗੇ ਕਿਤੇ ਉਦੋਂ ਹੀ 5-500 ਹਜ਼ਾਰ ਹਜ਼ਾਰ ਤੋਂ ਘੱਟ ਕਿਤੇ ਉਹਨਾਂ ਨੇ ਪੈਸੇ ਨਹੀਂ ਦਿੱਤੇ। 500 ਇੱਧਰ ਝੋਲੀ 'ਚ, 500 ਉੱਧਰ ਝੋਲੀ 'ਚ, ਤੇ ਕਿਤੇ ਇੱਕ ਇੱਕ ਜਾਣਾ ਹਜ਼ਾਰ ਹਜ਼ਾਰ ਰੁਪਇਆ।
ਤੇ ਇਕੱਠਾ ਹੋਇਆ ਹੋਏ ਇਕੱਠੇ, ਜਿੰਨੇ ਜਿੰਨੇ ਕੁ ਹੁੰਦੇ ਰਹੇ ਉਨੇ ਕੁ ਤੇ ਮੈਂ ਖਰਚ ਲਿਆਉਂਦੀ ਰਹੀ।
ਤੇ
ਹੈਂ, ਤੁਹਾਡਾ ਨੀ ਸਾਹ ਸੌਖਾ ਹੋਇਆ ਉਦੋਂ ਦਾ ਪੈਸੇ ਨੀ ਮੰਗੇ? ਨਹੀਂ ਸੌਖਾ ਹੋਇਆ?
ਅਸੀਂ ਤੇ ਅੱਗੇ ਨੂੰ ਵੀ ਜ਼ਿਆਦਾ ਔਖੇ ਹੋ ਗਏ ਆ। ਅੱਗੇ ਤਾਂ ਅਸੀਂ ਆਪਣੇ ਕੱਪੜਿਆਂ 'ਚ ਆਪ ਸੜਨ ਡਏ ਸੀ ਨਾ, ਹੁਣ ਨਾਲ ਦੂਜੇ ਟੱਬਰ ਨੂੰ ਵੀ ਸਾੜਨਾ ਤੂੰ।
ਦੇ ਕੇ ਜਾਓ ਫਿਰ। ਹੂੰ ਹੂੰ ਆਹੋ, ਚੱਲ ਦਓ ਫਿਰ, ਬਣਾ ਕੇ ਦਵੇ ਸੋਨਾ।
ਅਸੀਂ ਤੇ ਪੁੱਤ ਬਿਨ ਬਾਲਣੋਂ ਸੜ ਗਏ ਹੀ ਓ, ਜੇ ਸੱਚ ਪੁੱਛੇ ਨਾ, ਅਸੀਂ ਬਿਨਾਂ ਬਾਲਣੋਂ ਸੜ ਗਏ ਆ।
ਇਹ ਜ਼ਿੰਦਗੀ ਸਾਡੀ ਕੋਈ।
ਲੱਗਣ ਤੇ ਡਿਆ, ਲੱਗਣ ਤੇ ਡਿਆ ਨੀ ਵੇਖ ਕੇ ਸਿਹਤ ਤੇ।
ਮੈਂ ਤਾਂ ਨਹੀਂ, ਜਦੋਂ ਅਸੀਂ ਜਾਣਾ ਵਾ ਨਾ ਹੁਣ ਉੱਥੇ ਮੋਟਰਸਾਈਕਲ ਕਿਸੇ ਮਾਰੋ ਹਾਂ ਕੰਧ ਕੁੰਧ 'ਚ ਕਿਸੇ ਰੁੱਖ ਰੱਖ ਨਾਲ ਤੇ ਅਸੀਂ ਲੱਥੀਏ ਗਲੋਂ ਇਹਨਾਂ ਦੇ।
ਨੁਕਸਾਨ ਮੋਟਰਸਾਈਕਲ ਦਾ ਹੀ ਹੋਣਾ ਵਾ।
ਉਹ ਦਵਿੰਦਰ ਮਰਨ ਨੂੰ ਕਿੱਥੇ ਜੀ ਕਰਦਾ ਵਾ?
ਕੀ?
ਮੋਟਰਸਾਈਕਲ ਦਾ ਹੀ ਨੁਕਸਾਨ ਹੋਣਾ ਵਾ।
ਹਾਂ, ਤੇ ਸਾਡਾ ਨੀ।
ਤੇ ਜਿਹੜੇ ਜਿਹੜੇ ਮੋਟਰਸਾਈਕਲ ਭੰਨ ਕੇ ਉਹਦੇ ਤੇ ਲਾਉਣੇ ਤੇ ਉਹ ਦੇ ਦੋ ਹਾਂ ਮੈਨੂੰ।
ਚੱਲ ਅਸੀਂ ਬਚੇ ਰਹਿਣਾ ਜਦੋਂ ਕਾਹੇ ਚ ਮਾਰਾਂਗੇ, ਡਿੱਗਾਂਗੇ ਸੜਕ ਦੇ ਵਿੱਚ ਡਿੱਗਾਂਗੇ, ਉੱਤੋਂ ਦੀ ਆਪੇ ਗੱਡੀ ਲੰਘ ਜੂ ਸਾਡੇ ਉੱਤੋਂ ਦੀ। ਮੋਟਰਸਾਈਕਲ ਵੀ ਜਾਊ ਤੇ ਅਸੀਂ ਵੀ ਜਾਵਾਂਗੇ ਤੇ ਤੂੰ ਸੌਖੀ ਹੋ ਜੀ, ਤੂੰ ਲੁੱਟੀ ਲਹਿਰੇ ਨਾਲੇ ਖਾਵੀਂ ਇੱਥੋਂ ਛਿੱਤਰ ਮੁੜ ਕੇ।
ਜਾਂ ਤੇ ਮਹਾਰਾਜ ਤੈਨੂੰ ਚੁੱਕ ਲੇ ਤੇ ਜਾਂ ਫਿਰ ਸਾਨੂੰ ਚੁੱਕ ਲੇ, ਆਖਦੇ ਇਹੋ ਗੱਲ ਹੀ।
ਨਾ ਰਹਿਣਾ ਤੂੰ ਘਰ ਦੀ ਰਹਿਣਾ, ਨਾ ਤੂੰ ਘਾਟ ਦੀ ਰਹਿਣਾ, ਦਰ ਦਰ ਠੋਕਰਾਂ ਖਾਂਦੀ ਫਿਰੇ।
ਮੇਰੀ ਤੇ ਹਜੇ ਉਮਰ ਹੋਈ ਵੇਖਣ ਵਾਲੀ।
ਆਹੋ, ਤਾਂ ਹੀ ਪੰਘੂੜੇ ਚੜੀ ਆ ਕਿ।
ਕਿੰਨਾ ਕੁ ਚਿਰ ਕੱਢੇਂਗੀ, ਕਿੰਨਾ ਕੁ ਚਿਰ ਕੱਢੇਂਗੀ ਇਦਾਂ? ਤੇਰਾ ਤੇ ਅੰਦਰ ਗਲ ਗਿਆ ਹੈ।
ਅਜੇ ਤੇ ਤੂੰ ਆਹ ਲਿਫਾਫਾ ਜਿਹਾ ਲੈਨੀ ਆ, ਅਜੇ ਤੇ ਤੂੰ ਮੁੜ ਕੇ ਕੀਤਾ ਕੜੀ ਕਿਹੜੇ ਕਿਹੜੇ ਕੰਮਾਂ ਤੇ ਹੋਣਾ।
ਹੁਣ ਗਾਂਹ ਗਾਂਹ ਹੋਰ ਤੂੰ ਵਧਾਈ ਜਾ ਗੱਲ, ਗਾਂਹ ਗਾਂਹ ਕਿਹੜੇ ਕੰਮਾਂ ਤੇ ਹੋਣਾ।
ਤੈਨੂੰ ਲਿਆ ਕੇ ਕੌਣ ਦਿੰਦਾ, ਮੈਨੂੰ ਇਹ ਨਹੀਂ ਦੱਸਿਆ ਇਹਨੇ ਹਲੇ ਤੱਕ।
ਤੂੰ ਚੁੱਪ ਕਰ ਜਾ,
ਦੰਦਰ
ਤੂੰ ਲਿਆ ਕੇ ਨਹੀਂ ਦੇਣਾ ਜਿਹੜਾ।
ਨਸ਼ੇੜੀਆਂ ਕੋ ਵਡੇਰਾ, ਦੇਣ ਵਾਲਿਆਂ ਦੇ ਵੀ ਜਾਣਾ ਉਹ ਲੋਕ।
ਭੈਣ ਜੀ, ਹੋ ਗਈ ਨੀਲਮ ਤਿਆਰ?
ਹਾਂਜੀ, ਹੋ ਗਿਆ ਭੈਣ ਜੀ, ਹੋ ਗਿਆ।
ਚਲੋ ਫਿਰ ਚੱਲੀਏ।
ਚਲੋ।
ਖਤਮ ਹੋ ਗਈਆਂ ਹੁਣ ਤੁਹਾਡੀਆਂ ਗੱਲਾਂ ਤੇ ਚੱਲੀਏ ਹੁਣ, ਕਦੋਂ ਦੇ ਨੀਲਮ ਤਿਆਰ ਹੋਣ ਦੇ।
ਤਿਆਰ ਤੇ ਹੋ ਗਏ, ਫਿਰ ਅਸੀਂ ਬਹਿ ਗਏ, ਮੈਂ ਕਿਹਾ ਚੱਲ ਹੋਰ ਦੋ ਚਾਰ ਗੱਲਾਂ ਕਰ ਲਈਏ, ਜੀ ਨਹੀਂ ਕਰਨ ਡਿਆ ਧੀ ਲੱਗੋ ਜਾਣ ਨੂੰ।
ਆਹ ਹੋ ਗਈ ਆ।
ਠੀਕ ਠੀਕ ਹੈ।
ਮੈਂ ਹੁਣ ਮੁੜ ਕੇ ਫੇਰ ਕਿਹੜਾ ਛੇਤੀ ਆਇਆ ਜਾਣਾ ਵਾ।
ਅਸੀਂ ਸਮਝਾਉਣ ਡਏ ਇਹਨੂੰ ਤੇ ਮੈਂ ਕਿਹਾ ਵੀ ਮਾਂ ਪਿਓ ਦੀ ਸੇਵਾ ਪੁੱਤ ਕਰੀਦੀ ਆ।
ਹਾਂਜੀ। ਹਾਂਜੀ ਹਾਂਜੀ।
ਹੈ।
ਆਂਦੀ ਮੈਨੂੰ ਮੰਮੀ ਕੰਮ ਹੀ ਨਹੀਂ ਕਰਨ ਦਿੰਦੇ, ਆਂਦੇ ਵੀ ਸਾਨੂੰ ਚਾਅ ਹੀ ਬੜਾ ਵਾ ਤੇਰਾ, ਤੇ ਮੈਂ ਕਿਹਾ ਚਾਅ ਹੁੰਦਾ ਵਾ ਪਰ ਫੇਰ ਵੀ ਕੰਮ ਕਰਨਾ ਚਾਹੀਦਾ ਵਾ।
ਹਾਂਜੀ ਭੈਣ ਜੀ, ਹਲੇ ਡਾਈ ਦੇਣੀ ਵੀ ਚਲੋ ਨਵੀਂ ਸਮੀ ਆ।
ਆਹੋ
ਕੋਈ
ਅੱਛਾ ਅੱਛਾ,
ਪਰ
ਨੀ, ਬਾਅਦ ਚ ਸਾਰੀ ਉਮਰ ਕੰਮ ਹੀ ਕਰਨਾ ਇਹਨੇ ਕਰਨਾ ਤੇ ਫਿਰ ਕਹੀਦਾ ਨਹੀਂ।
ਆਹ ਇਹਨਾਂ ਨੇ ਕਰਨਾ ਕਿ ਕੋਈ ਨਹੀਂ, ਚੱਲ ਕੋਈ ਨਹੀਂ। ਮੈਂ ਇਹਨੂੰ ਆਖਿਆ, ਮੈਂ ਕਿਹਾ ਕੋਈ ਭਾਵੇਂ ਤੈਨੂੰ ਮੰਮੀ ਤੇਰੀ ਆਂਦੀ ਆ ਨਾ ਤੇ ਰਲ ਮਿਲ ਕੇ ਕਰੀਦਾ ਹੁੰਦਾ ਕੰਮ।
ਹਾਂਜੀ। ਹਾਂਜੀ ਭਾਜੀ, ਇਹ ਤਾਂ ਗੱਲ ਸਹੀ ਹੈ।
ਆਹੋ।
ਚਲੋ ਫਿਰ ਚੱਲੀਏ ਭੈਣ ਜੀ, ਆ ਜਾਓ ਫਿਰ।
ਚਲੋ।
ਆ ਜਾ ਨੀਲਮ ਤੁਸੀਂ ਵੀ।
ਤੇਰਾ ਤੇ ਮੂੰਹ ਉਧਰ ਨੂੰ ਹੀ, ਤੂੰ ਮੈਨੂੰ ਇਸ਼ਾਰਾ ਹੀ ਨਾ ਕੀਤਾ ਵੀ ਉਹ ਆ ਗਈ ਹੈ।
ਮੇਰਾ ਤੇ ਦਿਮਾਗ ਖਾ ਲਿਆ ਇਹਨੇ, ਮੈਂ ਤੇ ਇਹਦੇ ਬੂਥੇ ਵੱਲ ਵੇਖ ਵੇਖ ਕੇ ਗੱਲਾਂ ਕਰਨ ਡਈ। ਆ ਗਈ ਤੇ ਕੋਈ ਨਹੀਂ, ਉਦੋਂ ਨਹੀਂ ਕੋਈ ਗੱਲ ਵੀ ਐਡੀ ਹੋਣ ਡਈ। ਹੁਣ ਉਹ ਹੁਣ ਦਵੀਂ ਪੈਸੇ ਜਿੱਥੋਂ ਦੇਣੇ। ਚਲੋ ਚੱਲੀਏ ਬਾਹਰ, ਆਪੇ ਕਰਦੀਆਂ ਰਹਿਣ ਨੂੰਹ ਸੱਸ।
ਚਲ ਆ ਚਲੀ ਆ।
ਪੈਸੇ ਭਾਲਦੀ, ਅੱਗੋਂ ਆਹ ਦੱਸ ਫ੍ਰੀ ਆਉਣ ਡਿਆ। ਲੈ ਲੈਣ ਜਿੱਥੋਂ ਸੋਨਾ ਲੈਣਾ। ਦੱਸ ਸੋਨੇ ਨੂੰ ਕੀ ਸਿਰ 'ਚ ਮਾਰਨਾ ਹੀ ਆ। ਪਹਿਲਾਂ ਪੈਸੇ ਸੁਨਿਆਰੇ ਨੂੰ ਦੇ ਆਉਣ, ਫਿਰ ਮੈਂ ਜਾ ਕੇ ਸੋਨਾ ਦੇ ਆਵਾਂ, ਫਿਰ ਉਹ ਮੈਨੂੰ ਪੈਸੇ ਦੇ ਦੇਣ, ਫਿਰ ਮੈਂ ਖਾ ਪੀ ਲਵਾਂ। ਬਸ ਆਹੋ ਕੋਈ ਆ। ਆਹ ਸ਼ਦਾਈਆਂ ਦਾ ਟੱਬਰ ਪੱਲੇ ਪਿਆ ਈ ਆ ਮੇਰੇ।
ਨੀਲਮ ਪੁੱਤ, ਲਿਆ ਪੈਸੇ ਸਲਾਮੀਆਂ ਦੇ।
ਹੈਂ?
ਸੋਨਾ ਬੜਾ ਮਹਿੰਗਾ ਹੋਣਾ, ਚਾਂਦੀ ਬੜੀ ਮਹਿੰਗੀ ਹੁੰਦੀ ਆ। ਮੈਂ ਕਿਹਾ ਚਲੋ ਚੀਜ਼ ਬਣਾ ਲੈਂਦੇ ਆ ਕੋਈ ਨਾ ਕੋਈ।
ਤੇ ਤੂੰ ਬਣਾਉਣਾ ਕੀ ਪੁੱਤ?
ਤੇ ਜਦੋਂ ਮਹਿੰਗਾ ਹੋਣ ਡਿਆ ਤੇ ਐਵੇਂ ਲੈਣਾ ਵਾ।
ਉਹ ਤਾਂ ਹੁਣ ਕੋਈ ਚੀਜ਼ ਬਣ ਜਾਊਗੀ।
ਮੇਰੀ ਗੱਲ ਸੁਣ ਪੁੱਤ, ਤੇਰੇ ਡੈਡੀ ਸਹੀ ਗੱਲ ਕਹਿੰਦੇ ਆ, ਭਾਵੇਂ ਸੋਨਾ ਮਹਿੰਗਾ ਹੀ ਹੋਣ ਡਿਆ ਵਾ, ਪਰ ਵੇਖ ਆਪਾਂ ਕੋਈ ਚੀਜ਼ ਬਣਾਵਾਂਗੇ ਤੇ ਤੇਰੇ ਕੰਮ ਆਉਣੀ ਆ ਕੱਲ ਨੂੰ ਮੇਰਾ ਪੁੱਤ।
ਕੀ ਕਰਨ ਨੂੰ ਬਣਾਉਣਾ ਇੰਨਾ ਮਹਿੰਗਾ, ਛੱਡੋ ਪਰਾਂ।
ਨਹੀਂ ਪੁੱਤ, ਬਣਾ
ਨਹੀਂ ਪੁੱਤ।
ਖੜਾ ਹੈਂ?
ਲੈਂਦੇ ਆ।
ਨਹੀਂ ਨਹੀਂ, ਸਲਾਮੀਆਂ ਦੇ ਪੈਸੇ ਆ, ਵੈਸੇ ਵੀ ਕੋਈ ਨਿਸ਼ਾਨੀ ਰਹਿੰਦੀ ਆ ਆਪਣੇ ਕੋਲ ਕਿ ਆ ਮੇਰਾ ਤੇ ਹਿੰਮਤ ਦਾ ਵਿਆਹ ਹੋਇਆ ਸੀ, ਉਹਦੀ ਨਿਸ਼ਾਨੀ ਵਾ, ਉਹਦੇ ਪੈਸਿਆਂ ਚੋਂ ਬਣੀ ਆ।
ਬਣਾ ਲੈਂਦੇ ਆ।
ਚੱਲ ਮੇਰਾ ਪੁੱਤ ਜਾ ਪੈਸੇ ਲਿਆ ਕੇ ਦੇ ਤੇ ਅਸੀਂ ਗਿਣੀਏ ਕਿੰਨੇ ਕੁ ਹੋਏ ਆ ਤੇਰੇ ਕੋਲ ਪੈਸੇ ਤੇ ਕਿੰਨੇ ਸਾਨੂੰ ਆਪਣੇ ਕੋਲੋਂ ਪਾਉਣੇ ਪੈਣੇ ਆ ਪੈਸੇ। ਜਾ ਉੱਠ ਮੇਰਾ,
ਆਪਣੇ ਕੋਲੋਂ ਪਾ ਕੇ ਲਿਆਉਣੇ।
ਪਾ ਲਾਂਗੇ, ਪਾ ਲਾਂਗੇ, ਕੋਈ ਗੱਲ ਨਹੀਂ।
ਜਾ ਉੱਠ,
ਪੁੱਤ ਉੱਠ
ਪੈਸੇ
ਪੈਸੇ ਲਿਆ।
ਛੇਤੀ, ਲੇਟ ਹੋਣ ਡੇ।
ਤੇ ਪੈਸੇ ਤੇ ਮੈਂ ਹਿੰਮਤ ਨੂੰ ਦੇਤੇ ਆ।
ਹਿੰਮਤ ਨੂੰ
ਹਿੰਮਤ ਨੂੰ ਉਹਨੇ ਤਾਂ ਕਦੇ ਸਾਨੂੰ ਦੱਸਿਆ ਨਹੀਂ ਕਿ
ਹਾਂ।
ਲੈ ਯਾਰ।
ਤੂੰ ਪੈਸੇ ਦੇ ਦਿੱਤੇ।
ਹਾਂ, ਕੀ ਹੋਇਆ ਮੰਮੀ ਗੱਲ?
ਪੁੱਤ ਅਸੀਂ ਸਲਾਮੀਆਂ ਦੇ ਪੈਸੇ ਮੰਗਣ ਡਏ ਨੀਲਮ, ਕਹਿੰਦੀ ਆ ਕਿ ਮੈਂ ਹਿੰਮਤ ਨੂੰ ਦੇ ਦਿੱਤੇ ਆ।
ਤੇ ਤੈਨੂੰ ਪੈਸੇ ਭਲਾ।